ਜੀ ਸਰ, ਕੀ ਨਾਮ ਹੈ ਤੁਹਾਡਾ?
ਸੁਨੀਲ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਚਕਰਾਲ ਜੁਗਿਆ।
ਕੀ ਗੱਲਬਾਤ ਕੀ ਹੋਈ?
ਸਰ ਜੀ, ਅੱਜ ਮੇਰੇ ਜੋ ਵਾਈਫ ਜੀ ਸੀ, ਪ੍ਰੈਗਨੈਂਟ ਸੀ ਦੋ ਮਹੀਨੇ ਤੋਂ, ਉਹਨਾਂ ਨੂੰ ਧੋਖੇ ਦੇ ਨਾਲ ਲੈ ਗਏ ਨੇ ਕੁੜੀ ਵਾਲੇ। ਨਾ ਸਾਨੂੰ ਦੱਸਿਆ, ਸਾਨੂੰ ਕੋਈ ਜਾਣਕਾਰੀ ਨਹੀਂ ਸੀ ਵੀ ਲੈ ਜਾਣਗੇ।
ਕਿਹਨੂੰ ਲੈ ਕਿਹਨੂੰ ਗਏ ਨੇ?
ਉਹ ਮੇਰੀ ਘਰ ਵਾਲੀ ਸੀ।
ਸ਼ਾਦੀ ਕਿੱਥੇ ਹੋਈ ਸੀ ਤੁਹਾਡੀ?
ਸਾਡੀ ਇੱਥੇ ਫਾਜ਼ਿਲਕਾ ਹੋਈ ਸੀ, ਕੋਰਟ ਮੈਰਿਜ ਹੋਈ ਸੀ।
ਉਹਨਾਂ ਦੀ ਰਜਾਮੰਦੀ ਨਾਲ ਹੋਈ ਸੀ?
ਹਾਂਜੀ।
ਕੁੜੀ ਵਾਲਿਆਂ ਦੀ ਰਜਾਮੰਦੀ ਨਾਲ ਹੋਈ ਸੀ?
ਨਹੀਂ ਨਹੀਂ, ਉਹ ਕੋਰਟ ਮੈਰਿਜ ਹੋਈ ਸੀ ਆਪਣੀ ਰਜਾਮੰਦੀ ਕੁੜੀ ਤੇ ਮੁੰਡੇ ਦੀ।
ਤੇ ਫਿਰ ਹੁਣ ਉਹ ਕਿਵੇਂ ਲੈ ਗਏ ਨੇ?
ਉਹ ਧੋਖੇ ਦੇ ਨਾਲ ਲੈ ਗਏ ਜੀ।
ਕੁੜੀ ਜਾਣ ਨੂੰ ਰਾਜੀ ਨਹੀਂ ਸੀ?
ਮਿਲਾਪ ਸਲਾਹ
ਵੀ ਅਹ ਬਿਸਲਾ ਬਸਲਾ ਕੇ ਲੈ ਗਏ ਨੇ।
ਤਾਂ ਤੁਸੀਂ ਕੋਈ ਕੰਪਲੇਂਟ ਨਹੀਂ ਕੀਤੀ?
ਕੀਤੀ ਹੈ ਜੀ। ਅਸੀਂ
ਕਿੱਥੇ ਕੀਤੀ ਹੈ?
ਮਾਨਯੋਗ ਐਸਐਸਪੀ
ਮਾਨਯੋਗ ਐਸਪੀ ਨੂੰ ਦਿੱਤੀ ਸੀ ਐਪਲੀਕੇਸ਼ਨ ਤੇ ਐਸਐਚਓ ਸਭ ਨੂੰ ਦਿੱਤੀ ਸੀ।
ਤਾਂ ਕੀ ਕਿਹਾ ਉਹਨਾਂ ਨੇ, ਐਪਲੀਕੇਸ਼ਨ ਦੇ ਕੇ ਆਏ ਹੋ ਤਾਂ?
ਉਹਨਾਂ ਨੇ ਅਜੇ ਦੱਸਿਆ ਨਹੀਂ ਕੁਛ, ਉਹਨਾਂ ਨੇ ਮਾਰਕ ਕਰਤੀ ਸੀ, ਰੱਖ ਲਈ ਸੀ।
ਇਨਸਾਫ ਚਾਹੀਦਾ ਸਰ।
ਅਹ ਸਾਨੂੰ ਇਨਸਾਫ ਦਿੱਤਾ ਜਾਵੇ।
ਕਿੱਥੋਂ ਦੀ ਹੈ ਕੁੜੀ, ਕਿੱਥੋਂ ਦੀ ਹੈ?
ਕੁੜੀ ਜੈਪੁਰ ਦੀ ਜੀ।
ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੇ?
ਡੇਢ ਸਾਲ ਹੋ ਗਿਆ, ਦੋ ਮਹੀਨੇ ਤੋਂ ਪ੍ਰੈਗਨੈਂਟ ਹੈ ਜੀ।
ਕਦੋਂ ਲੈ ਕਦੋਂ ਗਏ ਨੇ ਉਹ?
ਅੱਜ ਅੱਜ ਦਿਨ ਗਿਆਰਾਂ ਤਰੀਕ ਨੂੰ, ਗਿਆਰਾਂ ਤਰੀਕ ਨੂੰ ਵੀ ਵੀਰਵਾਰ ਵੀਰਵਾਰ।
ਤਿੰਨ ਨੌ ਵਜੇ।
ਨਹੀਂ, ਕਿੱਥੇ ਆਏ, ਕਿੱਥੇ ਸੀ ਉਹ ਲੈਣ ਕੁੜੀ ਨੂੰ?
ਚੱਕਰਾਂ ਚੁੱਕਿਆ ਜੀ ਘਰ ਦੇ।
ਮਿਲਣ ਵਾਸਤੇ ਆਏ ਸੀ, ਨਾਲ ਲੈ ਗਏ ਜਾਂ ਕੀ ਹੋਇਆ ਹੈ?
ਨਹੀਂ ਦੱਸਿਆ ਹੀ ਨਹੀਂ।
ਉਹ ਦੱਸਿਆ ਨਹੀਂ ਜੀ, ਉਹ ਬਿਨਾਂ ਦੱਸੇ ਆ ਗਏ।
ਨਹੀਂ, ਕੁੜੀ ਆਪਦੀ ਰਜਾਮੰਦੀ ਨਾਲ ਗਈ ਹੈ ਜਾਂ ਉਹਨੂੰ ਧੱਕੇ ਨਾਲ ਲੈ ਗਏ ਨੇ?
ਨਹੀਂ, ਧੱਕੇ ਨਾਲ।
ਉਹ ਧੋਖੇ ਦੇ ਨਾਲ ਲੈ ਗਏ ਨੇ ਬੁਲਾ ਬਲੂ ਕੇ।
ਸਰ, ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਸਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੀ ਚਾਨਣ ਵਾਲੀ ਮੰਡੀ ਤੋਂ ਜੀ।
ਕੀ ਗੱਲਬਾਤ ਕੀ ਹੋਈ ਹੈ ਜੀ?
ਸਰ, ਅੱਜ ਕੋਈ ਇਹਨਾਂ ਦੇ ਮੰਨ ਲੈ ਘਰ 'ਚ ਅਣਪਛਾਤੇ ਬੰਦੇ ਆ ਕੇ ਜੀ ਇਹਨਾਂ ਦੇ ਇਹਨਾਂ ਦੇ ਮਿਸਿਜ ਨੂੰ ਲੈ ਗਏ ਜੀ, ਸੁਨੀਲ ਕੁਮਾਰ ਦੀ। ਹਾਂਜੀ।
ਕੀ ਲੱਗਦੇ ਕੀ ਹੈ ਤੁਹਾਡੇ?
ਇਹ ਮੇਰੇ ਭਾਣਜੇ ਨੇ।
ਕੌਣ ਲੈ ਕੌਣ ਗਏ ਨੇ?
ਸਰ, ਕੋਈ ਜੈਪੁਰ ਤੋਂ ਆਏ ਸੀਗੇ, ਅਣਪਛਾਤੇ ਬੰਦੇ ਸੀ, ਜਾਣਕਾਰੀ ਉਹਨਾਂ ਬਾਰੇ ਮੇਰੇ ਕੋਲ ਤਾਂ ਹੈ ਨਹੀਂ ਗੀ।
ਨਹੀਂ, ਇਹਨਾਂ ਨੂੰ ਜਾਣਦੇ ਨਹੀਂ ਹੋ?
ਇਹਨਾਂ ਨੂੰ ਜਾਣਦੇ, ਇਹਨਾਂ ਦੇ ਸਹੁਰਾ ਸਾਹਿਬ ਸੀਗੇ ਜੀ, ਕਹਿਣ ਦੇ ਮੁਤਾਬਿਕ ਹੀ ਇਹਨਾਂ ਦੇ ਸਹੁਰਾ ਸਾਹਿਬ ਸੀ। ਹਾਂਜੀ।
ਤੇ ਕੁੜੀ ਨੂੰ ਰਜਾਮੰਦੀ ਨਾਲ ਨਾਲ ਲੈ ਗਏ ਨੇ ਕਿ ਧੱਕੇ ਨਾਲ ਲੈ ਗਏ ਨੇ?
ਨਹੀਂ ਜੀ, ਰਜਾਮੰਦੀ ਹੁੰਦੀ ਤਾਂ ਫਿਰ ਤਾਂ ਇਹ ਆਪ ਹੀ ਭੇਜ ਦਿੰਦੇ, ਪਰ ਉਹ ਤਾਂ ਜਿਵੇਂ ਮੰਨ ਲਾ ਉਹਨਾਂ ਨੂੰ ਕਿਡਨੈਪ ਕਰਕੇ ਇੱਕ ਤਾਂ ਇੱਕ ਟੈਪ ਨਾਲ ਲੈ ਕੇ ਗਏ ਜੀ।
ਤਾਂ ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ?
ਅਸੀਂ ਜੀ ਅੱਜ ਸਰ ਐਸਐਸਪੀ ਨੂੰ ਸਾਹਿਬ ਮਾਨਯੋਗ ਨੂੰ ਐਪਲੀਕੇਸ਼ਨ ਲਾਈ ਹੈ ਜੀ। ਅਸੀਂ ਇਹੀ ਕਹਿਣਾ ਜੀ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਜਲਦ ਤੋਂ ਜਲਦ।
ਤਾਂ ਉਹਨਾਂ ਨੇ ਕੀ ਕਿਹਾ ਹੈ?
ਉਹਨਾਂ ਨੇ ਅੱਗੇ ਮਾਰਕ ਕਰਤੀ, ਥੋੜ੍ਹੇ ਬਿਜੀ ਸੀਗੇ, ਮੰਨ ਲਓ ਉਹਨਾਂ ਨਾਲ ਸਾਡਾ ਅੰਦਰ ਮੁਲਾਕਾਤ ਨਹੀਂ ਹੋਈ ਸਰ।
ਤਾਂ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਜੀ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਕੱਲ੍ਹ ਨੂੰ ਇਹਨਾਂ ਤੇ ਕੋਈ ਗਲਤ ਕਾਰਵਾਈ ਨਾ ਕੀਤੀ ਜਾਵੇ।
ਇਹਨਾਂ ਦੀ ਸ਼ਾਦੀ ਕਿੱਥੇ ਹੋਈ ਸੀ? ਕਿੰਨੀ ਦੇਰ ਹੋ ਗਈ ਸ਼ਾਦੀ ਨੂੰ?
ਇਹ ਸਰ ਸ਼ਾਦੀ ਇਹਨਾਂ ਦੇ ਫਾਜ਼ਿਲਕਾ 'ਚ ਹੋਈ ਸੀ, ਮੰਨ ਲਓ ਇਹਨਾਂ ਇੱਥੋਂ ਕੋਰਟ ਰਾਹੀਂ ਮੰਨ ਲਓ ਪਟੀਸ਼ਨ ਪਾਈ ਸੀ ਹਾਈ ਕੋਰਟ ਤੱਕ।
ਕਿੰਨੀ ਦੇਰ ਹੋ ਗਈ?
ਇਹ ਪਿਛਲੇ ਡੇਢ ਸਾਲ ਹੋ ਗਏ।
ਤਾਂ ਅੱਜ ਆਏ ਸੀ ਉਹ?
ਹਾਂਜੀ, ਅੱਜ ਸੁਬਾਹ ਨੌ ਵਜੇ ਦਾ ਟਾਈਮ ਸੀਗੀ, ਜਿੰਨਾ ਸਾਡੇ ਕੋਲੇ ਮੰਨ ਲਓ ਸੀਸੀਟੀਵੀ ਕੇ ਫੋਟੋਜ਼ ਵੀ ਹੈ ਸਾਡੇ ਕੋਲ ਸਰ।